ਜ਼ਿਲ੍ਹਿਆਂ ਚੋਂ ਆਏ ਹੋਏ ਆਗੂ ਵਰਕਰ ਲੰਮੇ ਸਮੇਂ ਤੋਂ ਜਿਉਂਦ ਦੇ ਜ਼ਮੀਨ ਨੂੰ ਬਚਾਉਣ ਨੂੰ ਲੈ ਕੇ ਆਪਾਂ ਲੜ ਰਹੇ ਹਾਂ ਤੇ ਸਰਕਾਰ ਇਸ ਜ਼ਮੀਨ ਤੇ ਮੁਰੱਬੇਬੰਦੀ ਕਰਕੇ ਇਸ ਜ਼ਮੀਨ ਨੂੰ, ਜੋ ਸੱਤ ਸੌ ਸਤਾਰਾਂ ਏਕੜ ਜ਼ਮੀਨ ਹੈ, ਉਹ ਸਰਦਾਰਾਂ ਦੇ ਹਵਾਲੇ ਕਰਨ ਵਾਲੇ ਪਾਸੇ ਲੱਗੀ ਹੋਈ ਹੈ। ਪਰ ਭੈਣੋ ਤੇ ਭਰਾਵੋ, ਐਸੇ ਮਹੀਨੇ ਦੇ ਵਿੱਚ ਸਰਕਾਰ ਦੇ ਨਾਲ ਚਾਰ ਝੁੱਟੀਆਂ ਹੋਈਆਂ ਨੇ। ਉਹਨਾਂ ਚਾਰ ਝੁੱਟੀਆਂ ਦੇ ਵਿੱਚ ਸਾਡੇ ਕਿਸਾਨਾਂ ਦਾ, ਨੌਜਵਾਨਾਂ ਦਾ, ਔਰਤਾਂ ਦਾ, ਲੀਡਰਸ਼ਿਪ ਦਾ ਜੋ ਰਵੱਈਆ ਹੈ, ਉਹ ਸਾਹਮਣੇ ਆਇਆ ਕਿ ਜੇ ਸਰਕਾਰ ਆਏ ਜ਼ਮੀਨਾਂ ਖੋਹਣ ਵਾਲੇ ਪਾਸੇ ਪਈ ਹੈ, ਤਾਂ ਦੂਸਰੇ ਪਾਸੇ ਜ਼ਮੀਨਾਂ ਨੂੰ ਬਚਾਉਣ ਦੇ ਲਈ ਉਹ ਰੌਂ ਤੇ ਇਰਾਦਾ, ਉਹ ਜਜ਼ਬਾ ਜ਼ਾਹਰ ਹੋਇਆ ਕਿ ਅਸੀਂ ਜ਼ਮੀਨ ਦਾ ਓਰਾ ਨਹੀਂ ਦੇਣਾ, ਸਿਰ ਲੱਗਣਗੇ, ਤੇ ਸਿਰ ਲੱਗੇ ਨੇ। ਐਦੂੰ ਪਹਿਲਾਂ ਆਪਾਂ ਜ਼ਮੀਨ ਵਾਲੇ ਮਸਲੇ ਦੇ ਉੱਤੇ ਅੰਮ੍ਰਿਤਸਰ ਦੀ ਧਰਤੀ ਤੇ ਜਿਹੜੇ ਆਬਾਦਕਾਰ ਹੈ, ਉਹਨਾਂ ਨੂੰ ਮਾਲਕੀ ਦੇ ਹੱਕ ਦਿਵਾਉਣ ਦੇ ਵਾਸਤੇ ਆਪਣੇ ਸੂਬੇ ਦੇ ਆਗੂ, ਸਿਰਮੌਰ ਆਗੂ ਸਾਧੂ ਸਿੰਘ ਤਖਤੂਪੁਰਾ ਦੀ ਉੱਥੇ ਅੰਮ੍ਰਿਤਸਰ ਗੁਰਦਾਸਪੁਰ ਦੇ ਵਿੱਚ ਡਿਊਟੀ ਲੱਗੀ ਹੋਈ ਸੀ ਕਿ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਨੇ, ਉਹਨਾਂ ਦੇ ਨਾਂ ਜ਼ਮੀਨਾਂ ਨਹੀਂ ਹੋ ਰਹੀਆਂ ਸੀ। ਉੱਥੇ ਅਕਾਲੀ ਕਾਂਗਰਸੀਆਂ ਦੇ ਚਹੇਤੇ ਕਿਸਾਨਾਂ ਤੋਂ ਜ਼ਮੀਨਾਂ ਆਪਦੇ ਨਾਂ ਕਰਾ ਜਾਂਦੇ ਸੀ। ਤੇ ਜਦੋਂ ਜ਼ਮੀਨ ਦੀ ਲੜਾਈ ਲੜੀ ਗਈ, ਉੱਥੇ ਆਪਣਾ ਆਗੂ ਦੋ ਢਾਈ ਸਾਲ ਉਹਨਾਂ ਕਿਸਾਨਾਂ ਨੂੰ ਤਿਆਰ ਕੀਤਾ, ਪਿੰਡਾਂ ਦੇ ਵਿੱਚ ਮਾਹੌਲ ਬਣਾਇਆ, ਤਾਂ ਉੱਥੇ ਜ਼ਮੀਨ ਕਿਸਾਨਾਂ ਦੇ ਨਾਂ ਕਰਾਉਣ ਦੇ ਵਿੱਚ ਕਾਮਯਾਬ ਹੋਏ। ਪਰ ਅਕਾਲੀਆਂ ਦੀ ਸਰਕਾਰ ਦੇ ਪਾਲੇ ਹੋਏ ਗੁੰਡੇ, ਉਹਨਾਂ ਨੇ ਹਮਲਾ ਕਰਕੇ ਆਪਣੇ ਸ਼ਹੀਦ ਸਾਧੂ ਸਿੰਘ ਨੂੰ ਤਖਤੂਪੁਰਾ ਨੂੰ ਸ਼ਹੀਦ ਕੀਤਾ। ਆਪਾਂ ਉਦੋਂ ਹੀ ਇਹ ਗੱਲ ਕਹੀ ਕਿ ਜਿਹੜੀ ਜ਼ਮੀਨਾਂ ਦੀ ਲੜਾਈ ਹੈ, ਇਹ ਸਿਰ ਮੰਗਦੀ ਹੈ, ਸੀਸ ਮੰਗਦੀ ਹੈ, ਉਦੋਂ ਬਗੈਰ ਇਹ ਲੜੀ ਨਹੀਂ ਜਾ ਸਕਦੀ। ਤੇ ਜੇ ਕੋਈ ਕਹੇ ਉਂਗਲ ਤੇ ਝਰੀਟ ਨਾ ਆਵੇ, ਫੇਰ ਨਹੀਂ ਇਹ ਜ਼ਮੀਨਾਂ ਦੀ ਲੜਾਈ ਲੜੀ ਜਾ ਸਕਦੀ। ਉਸੇ ਜਜ਼ਬੇ ਦੇ ਨਾਲ, ਉਸੇ ਤਰ੍ਹਾਂ ਲੜਾਈ ਨੂੰ ਲੜਨ ਦੇ ਵਾਸਤੇ ਆਪਣੇ ਪੰਜਾਬ ਦੇ ਵਿੱਚ ਜਿਵੇਂ ਹਕੂਮਤਾਂ ਦੇ ਵੱਲੋਂ ਫੈਸਲਾ ਕਰਕੇ ਕਿ ਇਹ ਜ਼ਮੀਨਾਂ ਕਾਰਪੋਰੇਟਾਂ ਨੂੰ ਸੰਭਾਉਣੀਆਂ ਨੇ, ਉਹਨਾਂ ਦੇ ਵੱਡੇ ਵੱਡੇ ਫਾਰਮ ਬਣਾਉਣੇ ਨੇ। ਪਹਿਲਾਂ ਜਿਹੜੀਆਂ ਰੌਲੇ ਵਾਲੀਆਂ ਜ਼ਮੀਨਾਂ ਨੇ, ਜਿਹੜੀਆਂ ਕਿਸਾਨਾਂ ਦੇ ਨਾਂ ਨਹੀਂ ਹੈਗੀਆਂ, ਡੇਰੇ ਦੀਆਂ ਜ਼ਮੀਨਾਂ ਨੇ, ਪੰਚਾਇਤਾਂ ਦੀਆਂ ਜ਼ਮੀਨਾਂ ਨੇ, ਜਾਂ ਜਿਹੜੇ ਪਿੰਡਾਂ ਦੇ ਵਿੱਚ ਮਰੱਬੇਬੰਦੀ ਨਹੀਂ ਹੋਈ, ਮਜ਼ਾਰੇ ਟਾਈਪ ਕਿਸਾਨ ਨੇ, ਉਹਨਾਂ ਜ਼ਮੀਨਾਂ ਨੂੰ ਉਹਨਾਂ ਨੇ ਹੱਥ ਪਾਇਆ। ਪਰ ਪੰਜਾਬ ਦੇ ਕਿਸਾਨ ਜਿਹੜੀ ਲੜਾਈ ਲੜ ਰਹੇ ਹੈ, ਜ਼ਮੀਨਾਂ ਦੀ ਲੜਾਈ, ਦੋ ਹਜ਼ਾਰ ਪੰਜ ਦੇ ਵਿੱਚ ਜਿਹੜੇ ਸਰਕਾਰ ਦੇ ਵੱਲੋਂ, ਅਕਾਲੀਆਂ ਤੇ ਕਾਂਗਰਸ ਦੇ ਵੱਲੋਂ ਜਿਹੜੇ ਪ੍ਰੋਜੈਕਟਾਂ ਦੇ ਨਾਂ ਦੇ ਥੱਲੇ ਬਰਨਾਲੇ ਦੇ ਵਿੱਚ ਤਿੰਨ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ, ਜਿਵੇਂ ਉੱਥੇ ਤੁਸੀਂ ਲੜੇ, ਤੁਹਾਡੀ ਲੀਡਰਸ਼ਿਪ ਨੇ ਛਾਪ ਛੱਡੀ, ਅੱਜ ਵੀ ਉਹ ਵੀਡੀਓ ਤੁਹਾਡੇ ਮੋਬਾਈਲਾਂ ਦੇ ਉੱਤੇ, ਨੈੱਟ ਦੇ ਉੱਤੇ ਘੁੰਮਦੀ ਹੈ। ਤੁਸੀਂ ਉਹ ਲੜਾਈ ਲੜ ਕੇ ਇੱਕ ਨਕਸ਼ਾ ਪੇਸ਼ ਕੀਤਾ ਕਿ ਜ਼ਮੀਨਾਂ ਦੀ ਲੜਾਈ ਐਂ ਲੜਨੀ ਪਊਗੀ, ਤੇ ਦੂਸਰੇ ਪਾਸੇ ਸਾਡੇ ਮੁਲਕ ਦੇ ਹਾਕਮ ਤੇ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਉਹਨਾਂ ਕਾਰਪੋਰੇਟਾਂ ਨੂੰ ਜ਼ਮੀਨ ਅਕਵਾਇਰ ਕਰਕੇ ਦੇਣ ਦੇ ਵਿੱਚ ਸਾਰੀਆਂ ਹੀ ਸਰਕਾਰਾਂ ਦਾ ਇੱਕੋ ਜਿੱਕਾ ਰੋਲ ਰਿਹਾ। ਆਈ ਗੋਬਿੰਦਪੁਰੇ ਦੇ ਵਿੱਚ ਪਿਊਨਾ ਕੰਪਨੀ ਨੂੰ ਪ੍ਰੋਜੈਕਟ ਲਾਉਣ ਦੇ ਨਾਂ ਤੇ ਜ਼ਮੀਨ ਦਿੱਤੀ। ਪੰਜਾਬ ਦੇ ਵਿੱਚ ਬਹੁਤ ਸਾਰੇ ਸੌਦੇ ਹੋਏ, ਪਰ ਜਦੋਂ ਜ਼ਮੀਨਾਂ ਦੀ ਲੜਾਈ ਲੜੀ ਗਈ, ਸਾਡੇ ਕਿਸਾਨਾਂ ਨੇ, ਨੌਜਵਾਨਾਂ ਨੇ, ਔਰਤਾਂ ਨੇ ਜ਼ਬਰ ਝੱਲਿਆ। ਉੱਥੇ ਪਿੱਲਰ ਲਾਉਂਦੀਆਂ ਔਰਤਾਂ ਗ੍ਰਿਫਤਾਰ ਹੁੰਦੀਆਂ ਸੀ, ਫੇਰ ਉਹ ਥਾਣਿਆਂ ਚੋਂ ਆ ਕੇ ਖੇਤਾਂ ਦੇ ਵਿੱਚ ਤੇ ਫਿਰ ਘਰਾਂ ਦੇ ਕੰਮ ਕਰਦੀਆਂ ਸੀ। ਲੰਮੀ ਲੜਾਈ ਲੜਨ ਤੋਂ ਬਾਅਦ ਉਹ ਜ਼ਮੀਨ ਵਾਪਸ ਕਰਾਈ। ਉਦੋਂ ਵੱਡੀ ਪੱਧਰ ਤੇ ਸਾਡੇ ਕਿਸਾਨਾਂ ਦੇ ਵਿੱਚ ਇਹ ਗੱਲ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਏ। ਲੱਗਿਆ ਸਾਡੇ ਕਿਸਾਨਾਂ ਨੂੰ ਕਿ ਜ਼ਮੀਨਾਂ ਜਾ ਸਕਦੀਆਂ ਨੇ। ਤੇ ਆ ਜਿਹੜਾ ਹੁਣ ਸਮਝੌਤਾ ਕੀਤਾ, ਜਿਹੜੀਆਂ ਉੱਨੀ ਸੌ ਨੱਬੇ ਇਕਾਨਵੇਂ ਦੀਆਂ ਨੀਤੀਆਂ ਨੇ, ਜਿਨ੍ਹਾਂ ਨੀਤੀਆਂ ਦਾ ਅਮਲ ਤੇਜ਼ ਹੋਇਆ ਤੇ ਨਰਿੰਦਰ ਮੋਦੀ ਨੇ ਸਾਮਰਾਜੀ ਮੁਲਕਾਂ ਦੇ ਨਾਲ ਰਲ ਕੇ ਜ਼ਮੀਨਾਂ ਸੰਭਾਉਣ ਦਾ ਸਮਝੌਤਾ ਕੀਤਾ ਕਿ ਅਸੀਂ ਜ਼ਮੀਨ ਬੈਂਕ ਬਣਾਵਾਂਗੇ। ਉਹ ਜ਼ਮੀਨ ਬੈਂਕ ਬਣਾ ਕੇ ਉਹਦਾ ਪੂਰਾ ਨਕਸ਼ਾ German, Japan, America, Canada, Australia ਦੇ ਮੇਜ਼ਾਂ ਤੇ ਪਿਆ। ਉਹਦੇ ਚੋਂ ਭਰਾਵੋ ਹਮਲੇ ਤੇਜ਼ ਕੀਤੇ ਹੋਏ ਨੇ, ਤੇ ਦੂਸਰੇ ਪਾਸੇ ਸਾਡੇ ਲੜਨ ਵਾਲੇ ਲੋਕਾਂ ਦੀ ਸੋਝੀ ਵਿਕਸਿਤ ਹੋਈ ਹੈ, ਚੇਤਨ ਹੋਈ ਹੈ। ਹਕੂਮਤਾਂ ਦੇ ਵੱਲੋਂ ਇੱਕ ਸਟੈਪ ਅੱਗੇ ਗਿਆ ਕਿ ਹੁਣ ਮੁਆਵਜ਼ੇ ਨਹੀਂ ਦੇਣੇ ਤੇ ਦੇ ਵੀ ਨਹੀਂ ਰਹੇ। ਗੁਰਦਾਸਪੁਰ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਲੋਕ ਸੀਸ ਤਲੀ ਤੇ ਧਰ ਕੇ ਆਏ ਨੇ, ਸਾਡੀਆਂ ਭੈਣਾਂ ਆਈਆਂ ਨੇ, ਗ੍ਰਿਫਤਾਰ ਕੀਤੇ ਨੇ, ਰਿਹਾ ਹੋ ਕੇ ਆਈਆਂ ਨੇ। ਜਜ਼ਬੇ ਲੜਨ ਦੇ ਵਧੇ ਨੇ। ਹਕੂਮਤਾਂ ਦਾ ਰੋਲ ਨੰਗਾ ਹੋਇਆ ਕਿ ਇਹ ਹਕੂਮਤਾਂ ਕਿਰਤੀ ਲੋਕਾਂ ਦੀਆਂ ਨਹੀਂ, ਸਾਮਰਾਜੀਆਂ ਦੀਆਂ ਨੇ। ਤੇ ਖਾਸ ਕਰਕੇ ਪੰਜਾਬ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚ ਜ਼ਮੀਨਾਂ ਵਾਲੇ ਮਸਲੇ ਤੇ ਲੜਾਈ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੇ ਰੌ ਇਰਾਦੇ ਦੇਖ ਰਹੇ ਨੇ ਭਰਾਵੋ, ਸਾਡੇ ਮੁਲਕ ਦੇ ਹਾਕਮ ਉਲਝਾਉਂਦੇ ਨੇ, ਸਾਡੇ ਲੜਨ ਵਾਲੇ ਲੋਕਾਂ ਦੇ ਧਿਆਨ ਭੜਕਾਉਂਦੇ ਨੇ, ਕਰਾਉਂਦੇ ਨੇ ਦੰਗੇ, ਲਾਉਂਦੇ ਨੇ ਜੰਗ ਮਾਰ ਜੰਗਾਂ, ਕਿ ਲੋਕਾਂ ਨੂੰ ਇਹਨਾਂ ਜੰਗਾਂ ਚ ਉਲਝਾ ਕੇ, ਦੰਗਿਆਂ ਚ ਉਲਝਾ ਕੇ, ਜਿਹੜੇ ਅਸਲੀ ਮੁੱਦੇ ਐ ਉਹਨਾਂ ਤੋਂ ਧਿਆਨ ਪਾਸੇ ਕਰਕੇ ਇਹ ਜਿਹੜੇ ਲੜ ਰਹੇ ਲੋਕ ਐ ਇਹਨਾਂ ਨੂੰ ਡਰਾ ਕੇ ਅੰਦਰ ਵਾੜਿਆ ਜਾਊਗਾ। ਨਹੀਂ, ਤੁਹਾਡੀ ਲੀਡਰਸ਼ਿਪ ਨੇ, ਲੜਨ ਵਾਲੀਆਂ ਜਥੇਬੰਦੀਆਂ ਨੇ, ਬੁੱਧੀਜੀਵੀ ਲੋਕਾਂ ਨੇ, ਜਿਹੜੇ ਲੋਕਾਂ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਸਦਕਾ ਪੰਜਾਬ ਦੇ ਵਿੱਚ ਉਹ ਮਾਹੌਲ ਨਹੀਂ ਬਣਨ ਦਿੱਤਾ, ਉਹ ਪਾਕਿਸਤਾਨ ਦੇ ਵਿੱਚ ਮਾਹੌਲ ਨਹੀਂ ਬਣਨ ਦਿੱਤਾ। ਸਗੋਂ ਦੀ ਸਾਡੇ ਮੁਲਕ ਤੇ ਪਾਕਿਸਤਾਨ ਦੇ ਹਾਕਮਾਂ ਦੀ ਚਾਲ ਸਾਹਮਣੇ ਆਈ ਹੈ, ਅਮਰੀਕਾ ਦੀ ਚਾਲ ਸਾਹਮਣੇ ਆਈ ਹੈ। ਲੋਕਾਂ ਨੇ ਬੁੱਝਿਆ ਕਿ ਜੰਗ ਨਹੀਂ, ਜੰਗ ਹਾਕਮਾਂ ਨੂੰ ਲੋੜੀਂਦੀ ਹੈ। ਸਾਡੇ ਰੋਜੀ ਰੋਟੀ ਦੇ ਮਸਲੇ ਨੇ, ਰੁਜ਼ਗਾਰ ਦੇ ਮਸਲੇ ਨੇ, ਸਾਡੇ ਪੀਣ ਵਾਲੇ ਪਾਣੀ ਦੇ ਮਸਲੇ ਨੇ, ਸਾਡੇ ਜੰਗਲ ਜਲ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਕਾਰਪੋਰੇਟਾਂ ਨੂੰ ਸਮਾਈਆਂ ਜਾ ਰਹੀਆਂ ਨੇ। ਇੱਕ ਪਾਸੇ ਜੰਗ ਦਾ ਮਾਹੌਲ ਹੈ, ਦੂਸਰੇ ਪਾਸੇ ਜਿਉਂਦ ਪਿੰਡ ਦੇ ਵਿੱਚ ਪੁਲਿਸ ਵੱਡੀ ਨਫਰੀ ਦੇ ਵਿੱਚ ਆਉਂਦੀ ਹੈ, ਇੱਥੇ ਡਰੋਨ ਦੇ ਰਾਹੀਂ ਮੁਰੱਬੇਬੰਦੀ ਕਰਨ ਲੱਗਦੀ ਹੈ। ਤੁਸੀਂ ਭਿੜਦੇ ਹੋ, ਵਾਪਸ ਮੋੜਦੇ ਹੋ ਉਹਨਾਂ ਨੂੰ। ਇਸੇ ਤਰ੍ਹਾਂ ਹੀ ਗੁਰਦਾਸਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਜਾਂ ਜਿਹੜੇ ਅਧਿਆਪਕ ਨੇ, ਬੇਰੁਜ਼ਗਾਰ ਨੇ, ਉਹਨਾਂ ਤੇ ਡੰਡਾ ਵਰ੍ਹਾਇਆ ਜਾਂਦਾ ਹੈ, ਲੜਨ ਵਾਲੇ ਲੋਕਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ ਹੈ, ਕੇਸ ਪਾਏ ਜਾਂਦੇ ਨੇ। ਕਿ ਇੱਥੇ ਜਿਹੜਾ ਜੰਗ ਦਾ ਮਾਹੌਲ ਹੈ ਉਹ ਹਾਕਮਾਂ ਦੀ ਲੋੜ ਹੈ ਤੇ ਲੜਨ ਵਾਲੇ ਲੋਕਾਂ ਨੂੰ ਇਸ ਆੜ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਨਹੀਂ ਦਬੇ ਭਰਾਵੋ, ਤੁਸੀਂ ਉਹਨਾਂ ਦੀਆਂ ਚਾਲਾਂ ਨੂੰ ਸਮਝਿਆ, ਤੁਸੀਂ ਕੀਤੇ ਹੈ ਜੰਗਬਾਜ਼ ਹਾਕਮਾਂ ਦੇ ਖਿਲਾਫ ਅਮਨ ਮਾਰਚ, ਲੋਕਾਂ ਨੂੰ ਸੱਦੇ ਦਿੱਤੇ ਹੈ, ਲੋਕ ਆਏ ਨੇ ਤੁਹਾਡੇ ਸੱਦਿਆਂ ਤੇ। ਤੁਸੀਂ ਆਪਦੇ ਮਸਲਿਆਂ ਤੇ ਇਕਜੁੱਟ ਰਹੇ ਹੋ। ਕੋਈ ਧਰਮ ਦਾ ਮਸਲਾ ਨਹੀਂ ਬਣਨ ਦਿੱਤਾ, ਕੋਈ ਇੱਥੇ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਬਣਨ ਦਿੱਤਾ।
ਵੱਡੀ ਪੱਧਰ ਤੇ ਆਪਦੇ ਮਸਲਿਆਂ ਤੇ ਲੜਾਈ ਕੇਂਦਰਿਤ ਕੀਤੀ ਹੈ। ਇਸ ਕਰਕੇ ਭਰਾਵੋ, ਹਾਕਮਾਂ ਦੀ ਚਾਲ ਨੂੰ ਬੁੱਝਣ ਦੇ ਵਾਸਤੇ ਆਪਦੇ ਮਨਾਂ ਨੂੰ, ਰੌ ਇਰਾਦਿਆਂ ਨੂੰ ਤਕੜਾ ਕਰਨ ਦੀ ਲੋੜ ਹੈ। ਦੂਸਰੇ ਪਾਸੇ ਜਿਹੜਾ ਪਾਣੀ ਹੈ, ਪਾਣੀ ਦਾ ਮਸਲਾ ਹੈ, ਜਿਹੜੀਆਂ ਸਾਰੀਆਂ ਸਰਕਾਰਾਂ ਦੇ ਵੱਲੋਂ ਭਖਦਾ ਰੱਖਿਆ ਗਿਆ ਹੈ, ਚਾਹੇ ਉਹ ਹਰਿਆਣੇ ਦੇ ਹਾਕਮ ਨੇ ਤੇ ਚਾਹੇ ਪੰਜਾਬ ਦੇ ਹਾਕਮ ਨੇ, ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਇਸ ਮਸਲੇ ਨੂੰ ਅਕਾਲੀਆਂ ਨੇ ਵੀ ਚੁੱਕਿਆ, ਕਾਂਗਰਸ ਨੇ ਵੀ ਚੁੱਕਿਆ, ਨਹਿਰ ਕੱਢੀ, ਕਹੀ ਦੇ ਨਾਲ ਟੱਕ ਲਾਇਆ ਇੰਦਰਾ ਗਾਂਧੀ ਨੇ, ਕੈਪਟਨ ਵਰਗੇ ਕੇ ਜੇ ਹੁਣ ਤੱਕ ਇਹ ਮਸਲਾ ਲਮਕਾ ਕੇ ਲੈ ਆ ਰਹੇ ਨੇ, ਤਾਂ ਇਹਨੂੰ ਸਮਝਣ ਦੀ ਲੋੜ ਹੈ ਕਿ ਪਾਣੀ ਦੇ ਮਸਲੇ ਤੇ ਨਾ ਇੱਧਰਲੇ ਕਿਸਾਨਾਂ ਦਾ ਰੌਲਾ ਹੈ ਹਰਿਆਣੇ ਦੇ ਲੋਕਾਂ ਨਾਲ, ਨਾ ਹਰਿਆਣੇ ਦੇ ਲੋਕਾਂ ਦਾ ਰੌਲਾ ਇੱਧਰਲਿਆਂ ਨਾਲ। ਇਸ ਨੂੰ ਜਿਹੜੀਆਂ ਲੋਕ ਨੇ, ਬੁੱਧੀਜੀਵੀ ਨੇ, ਅਰਥ ਸ਼ਾਸਤਰੀ ਨੇ, ਇਸ ਮਾਮਲੇ ਤੇ ਉਹਨਾਂ ਦੇ ਰਾਹੀਂ ਇਹ ਮਸਲਾ ਹੱਲ ਕੀਤਾ ਜਾ ਸਕਦਾ ਹੈ, ਇਹਦੀ ਵੰਡ ਹੋ ਸਕਦੀ ਹੈ। ਪਰ ਹੁਣ ਇੱਕੋ ਇੱਕ ਮਕਸਦ ਹੈ, ਵੋਟਾਂ ਦਾ ਮਾਹੌਲ ਬਣਾਉਣ ਦੇ ਲਈ, ਆਪਦੀ ਕੁਰਸੀ ਨੂੰ ਕਾਇਮ ਰੱਖਣ ਦੇ ਲਈ ਦਰਿਆਈ ਪਾਣੀਆਂ ਤੇ ਰੌਲਾ ਪਾਇਆ ਜਾ ਰਿਹਾ ਹੈ। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਇੱਥੋਂ ਦੇ ਹਾਕਮਾਂ ਨੂੰ, ਆਹ ਹੜ੍ਹ ਆਉਂਦੇ ਨੇ, ਮਾਰ ਕਰਦੇ ਨੇ, ਸੈਂਕੜੇ ਹਜ਼ਾਰਾਂ ਏਕੜ ਫਸਲ ਡੁੱਬਦੀ ਹੈ, ਉਦੋਂ ਕੁਛ ਨਹੀਂ ਸੋਚਦੇ ਇੱਥੋਂ ਦੇ ਹਾਕਮ। ਹੜ੍ਹ ਪੈਂਦੇ ਨੇ, ਹੜ੍ਹ ਆ ਜਾਂਦੇ ਨੇ, ਸੋਕੇ ਪੈਂਦੇ ਨੇ, ਮੀਂਹ ਆਉਂਦੇ ਨੇ, ਕੋਈ ਪਾਣੀ ਰੀਚਾਰਜ ਦਾ ਪ੍ਰਬੰਧ ਨਹੀਂ। ਆ ਸੰਸਾਰ ਬੈਂਕ ਨੂੰ ਸਮਾਉਣ ਚੱਲੇ ਨੇ ਦੌਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਟਿਆਲੇ ਦੇ ਵਿੱਚ, ਲੁਧਿਆਣੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਕਾਰਪੋਰੇਟਰ ਨੂੰ ਸਮਾਇਆ ਜਾ ਚੁੱਕਿਆ ਹੈ, ਉਹਦੀ ਵੰਡ ਹੋ ਚੁੱਕੀ ਹੈ। ਸਾਡੇ ਪਾਣੀਆਂ ਤੇ ਵੱਡਾ ਡਾਕਾ ਸਾਮਰਾਜ ਵੱਲੋਂ ਮਾਰਿਆ ਜਾ ਰਿਹਾ ਹੈ। ਇਸ ਕਰਕੇ ਭਰਾਵੋ, ਸਾਡੇ ਮੁਲਕ ਦੇ ਹਾਕਮਾਂ ਨੇ, ਚਾਹੇ ਉਹ ਪੰਜਾਬ ਦੇ ਨੇ ਤੇ ਚਾਹੇ ਉਹ ਸੈਂਟਰ ਦੇ ਨੇ, ਉਹਨਾਂ ਨੇ ਫੈਸਲੇ ਕਰ ਲਏ ਹੈ ਕਿ ਇੱਥੇ ਮੁਕਤ ਵਪਾਰ ਵੀ ਕਰਨਾ ਹੈ, ਬਰਤਾਨੀਆ ਦੇ ਨਾਲ ਵੀ ਕਰਨਾ ਹੈ, ਅਮਰੀਕਾ ਦੇ ਨਾਲ ਵੀ ਕਰਨਾ ਹੈ, ਜਰਮਨ ਜਾਪਾਨ ਦੇ ਨਾਲ ਵੀ ਕਰਨਾ ਹੈ, ਆਸਟ੍ਰੇਲੀਆ ਤੇ ਕੈਨੇਡਾ ਨਾਲ ਵੀ ਕਰਨਾ ਹੈ। ਆ ਜੰਗ ਦੇ ਮਾਹੌਲ 'ਚ ਕੀਤਾ ਹੈ ਅਮਰੀਕਾ ਨੇ। ਖਬਰ ਲੱਗੀ ਅਮਰੀਕਾ ਦੀ, ਉਹਨਾਂ ਦੇ ਦੁੱਧ ਦੇ ਪ੍ਰੋਜੈਕਟ, ਉਹਨਾਂ ਦੇ ਮੀਟ ਦੇ ਪ੍ਰੋਜੈਕਟ, ਉਹਨਾਂ ਦੇ ਵਿਕਸੀ ਸ਼ਰਾਬ, ਕਣਕ, ਮੱਕੀ, ਸੋਇਆਬੀਨ, ਹੋਰ ਚੀਜ਼ਾਂ ਇੱਥੇ ਆਉਣਗੀਆਂ, ਵਿਕਣਗੀਆਂ। ਫਿਰ ਆ ਸਾਡੀਆਂ ਭੈਣਾਂ ਜਿਹੜੀਆਂ ਪਸ਼ੂ ਰੱਖ ਕੇ ਪਰਿਵਾਰ ਦਾ ਗੁਜ਼ਾਰਾ ਕਰਦੀਆਂ ਨੇ, ਬੱਚਿਆਂ ਦੀ ਫੀਸ ਭਰਦੀਆਂ ਨੇ, ਘਰ ਦਾ ਖਰਚਾ ਤੋਰਦੀਆਂ ਨੇ, ਇਹ ਪਸ਼ੂ ਰੁਲਣੇ ਨੇ, ਦੁੱਧ ਦੇ ਭਾਅ ਡਿੱਗਣੇ ਨੇ। ਆ ਜਿਹੜੀ ਸਾਡੀ ਕਣਕ ਬਾਈ ਤੇਈ ਸੌ ਨੂੰ ਵਿਕਦੀ ਹੈ, ਇਹ ਸਸਤੀ ਹੋਣੀ ਹੈ, ਇਹ ਪੰਦਰਾਂ ਸੌ ਚੌਦਾਂ ਸੌ ਨੂੰ ਵਿਕਣੀ ਹੈ, ਕਰਜ਼ੇ ਚੜ੍ਹਨੇ ਨੇ। ਆਈ ਮੱਕੀ ਹੈ, ਹੋਰ ਫਸਲਾਂ ਨੇ, ਉਹ ਇੱਥੇ ਸਸਤੀਆਂ ਵਿਕਣੀਆਂ ਨੇ। ਤੇ ਜਦੋਂ ਉਹ ਮੰਡੀ ਬਣ ਗਈ ਉਹਨਾਂ ਦੀ, ਆ ਤੁਹਾਡੀਆਂ ਮੰਡੀਆਂ ਖਤਮ ਕਰਤੀਆਂ, ਉਦੋਂ ਭਰਾਵੋ ਉਹਨਾਂ ਦੇ ਰੇਟ ਛੱਤਣੀਆਂ ਚੜ੍ਹਨੇ ਨੇ। ਇਸ ਕਰਕੇ ਕਹਿੰਦੇ ਆ, ਕੱਲਾ ਜ਼ਮੀਨ ਦਾ ਮਸਲਾ ਨਹੀਂ, ਮਸਲੇ ਬਹੁਤ ਵੱਡੇ ਨੇ। ਆ ਸਾਡੀਆਂ ਮਾਵਾਂ ਭੈਣਾਂ ਨਾਲ ਗੱਲ ਕੀਤੀ ਆ ਅਸੀਂ ਜਦੋਂ ਇੱਥੇ ਬੈਠੇ ਸੀ, ਭੈਣਾਂ ਕਹਿੰਦੀਆਂ ਵੱਡੀ ਗਿਣਤੀ ਔਰਤਾਂ ਹਜੇ ਆਉਂਦੀਆਂ ਨਹੀਂ। ਅਸੀਂ ਆਖਿਆ ਜਾਣੇ ਅਣਜਾਣੇ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਉਹ ਹਾਕਮਾਂ ਦਾ ਪੱਖ ਪੂਰ ਰਹੀਆਂ ਨੇ। ਜੇ ਉਹ ਵੱਡੀ ਗਿਣਤੀ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਨਹੀਂ ਆਉਂਦੀਆਂ ਤਾਂ ਸਾਡੀ ਤਾਕਤ ਓਡੀ ਬਣਦੀ ਨਹੀਂ। ਜੇ ਉਹ ਸਾਰੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ ਆਪਦੇ ਕੰਮਾਂ ਨੂੰ ਛੱਡ ਕੇ ਇਸ ਇਕੱਠ ਦੇ ਵਿੱਚ ਸ਼ਾਮਲ ਹੁੰਦੇ ਐ, ਸਾਡੀ ਤਾਕਤ ਵਡੇਰੀ ਬਣਦੀ ਐ, ਸਾਡੇ ਵਿੱਚ ਹੌਸਲਾ ਵੱਧਦਾ ਹੈ, ਸਾਡੇ ਵਿੱਚ ਲੜਨ ਦਾ ਜਜ਼ਬਾ ਪੈਦਾ ਹੁੰਦਾ ਹੈ। ਫਿਰ ਅਸੀਂ ਪਿੰਡ ਦੇ ਵਿੱਚ ਬੈਠੇ ਆ, ਜਦੋਂ ਹੀ ਸੁਨੇਹਾ ਲੱਗਦਾ ਹੈ, ਉਦੋਂ ਪਹਿਲਾਂ ਸਾਡੀ ਤਿਆਰੀ ਹੋਵੇ, ਅਸੀਂ ਖੇਤਾਂ ਦੇ ਵਿੱਚ ਹੋਈਏ। ਭੈਣੋ, ਜੇ ਜ਼ਮੀਨਾਂ ਰਹਿਣਗੀਆਂ ਤਾਂ ਕੰਮ ਰਹਿਣਗੇ, ਜੇ ਜ਼ਮੀਨਾਂ ਨਾ ਰਹੀਆਂ ਕੰਮ ਨਹੀਂ ਰਹਿਣੇ। ਆ ਸਾਡੇ ਮਜ਼ਦੂਰ ਜਾਂਦੇ ਨੇ ਨਰੇਗਾ ਦੀ ਦਿਹਾੜੀ ਤੇ, ਮਹੀਨਿਆਂ ਬੱਧੀ ਪੰਜ ਦਿਨਾਂ ਦਾ ਕੰਮ ਮਿਲਦਾ ਹੈ, ਘਰਾਂ 'ਚ ਪਏ ਰਹਿੰਦੇ ਨੇ, ਜ਼ਮੀਨ ਨਹੀਂ, ਪਸ਼ੂ ਨਹੀਂ ਰੱਖ ਸਕਦੇ, ਖੋਲਾ ਨਹੀਂ ਛੱਤ ਸਕਦੇ, ਕਿਸੇ ਧੀ ਪੁੱਤ ਨੂੰ ਚੰਗਾ ਪੜ੍ਹਾ ਲਿਖਾ ਨਹੀਂ ਸਕਦੇ, ਕੋਈ ਚੰਗਾ ਵਿਆਹ ਨਹੀਂ ਕਰ ਸਕਦੇ, ਚੰਗਾ ਖਾਣ ਪੀਣ ਨਹੀਂ ਹੈਗਾ ਉਹਨਾਂ ਦਾ, ਤੰਗੀਆਂ ਤੇ ਤੁਰਸ਼ੀਆਂ 'ਚ ਜਿਉਂਦੇ ਨੇ। ਜਦੋਂ ਜ਼ਮੀਨਾਂ ਨਾ ਰਹੀਆਂ, ਇਹੋ ਜਿਹੀ ਹਾਲਤ 'ਚ ਧੱਕਣਾ ਚਾਹੁੰਦੇ ਨੇ ਹਾਕਮ। ਫਿਰ ਇਹ ਆਪਾਂ ਫੈਸਲਾ ਕਰਨਾ ਹੈ ਕਿ ਅਸੀਂ ਇਸ ਹਾਲਤ 'ਚ ਜਾਣਾ ਹੈ ਜਾਂ ਆਪਦੇ ਜਿਹੜੀ ਹਾਲਤ ਹੈ ਉਹਨੂੰ ਸੁਧਾਰਨ ਦੇ ਲਈ। ਸਾਡੇ ਕੰਮਾਂ ਦੇ ਵਿੱਚ ਦੇਰ ਸਵੇਰ ਹੁੰਦੀ ਹੈ, ਧਾਰਾਂ ਲੇਟ ਨਿਕਲਦੀਆਂ ਨੇ, ਕੱਢ ਲਾਂਗੇ, ਕੋਈ ਨਹੀਂ, ਪੱਠੇ ਪਾ ਲਾਂਗੇ, ਪਰ ਉੱਥੇ ਜਾਣਾ ਜ਼ਰੂਰੀ ਹੈ। ਫੇਰ ਹੀ ਇਹ ਜਿਹੜੀ ਬਠਿੰਡੇ ਦਾ ਡੀਸੀ ਜਿਹੜਾ ਹੁਕਮ ਦੇ ਕੇ ਪ੍ਰਸ਼ਾਸਨ ਨੂੰ ਭੇਜਦਾ ਹੈ, ਉਹਦਾ ਨੱਕ ਮੋੜਿਆ ਜਾ ਸਕਦਾ ਹੈ। ਤੁਸੀਂ ਮੋੜਦੇ ਰਹੇ ਹੋ, ਜੇਤੂ ਰਹੇ ਹੋ ਚਾਰੇ ਵਾਰੀ, ਪ੍ਰਸ਼ਾਸਨ ਨੂੰ ਮੁੜਨਾ ਪਿਆ। ਇਸੇ ਆਸ ਨਾਲ ਸੱਦਾ ਦਿੰਨੇ ਆ ਕਿ ਹੋਰ ਵੱਧ ਜ਼ੋਰ ਨਾਲ, ਐਦੂੰ ਵੱਧ ਤਿਆਰੀ ਦੇ ਵਿੱਚ, ਐਦੂੰ ਵੱਧ ਹੌਸਲੇ ਦੇ ਨਾਲ ਕੁਰਬਾਨੀਆਂ ਦੇਣ ਦੇ ਲਈ, ਜ਼ਮੀਨ ਬਚਾਉਣ ਦੇ ਲਈ ਹੋਰ ਵੱਧ ਜ਼ੋਰ ਨਾਲ ਜ਼ੋਰ ਨਾਲ ਅੱਗੇ ਆਈਏ। ਧੰਨਵਾਦ।